ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵਾਹਿਗੁਰੂ ਜੀ ਦੀ ਕਿਰਪਾ ਨਾਲ ਵਧੀਆ ਠੀਕ ਠਾਕ ਜੀ। ਤੇ ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਸੀ ਜੀ ਛੋਲੇ ਭੁੰਨਣ ਦੀ ਰੈਸਪੀ, ਕਾਲੇ ਛੋਲੇ। ਤੇ ਬਹੁਤ ਵਧੀਆ ਰੈਸਪੀ ਤਿਆਰ ਹੁੰਦੀ ਹੈ ਜੀ ਇਹਦੀ। ਤੇ ਪਹਿਲਾਂ ਆਪਾਂ ਕੁੱਕਰ 'ਚ ਦੱਸਿਆ ਸੀਗਾ, ਤੇ ਉਹ 'ਚ ਨਾ ਥੋੜੀ ਜਿਹੀ ਮਿਸਟੇਕ ਹੋ ਗਈ ਸੀ ਆਪਣੇ ਤੋਂ, ਤੇ ਤਾਂ ਕਰਕੇ ਉਹ ਬਣੇ ਨਹੀਂ ਸੀਗੇ। ਤੇ ਇਸ ਕਰਕੇ ਅੱਜ ਆਪਾਂ ਕੜਾਈ 'ਚ ਤੁਹਾਨੂੰ ਦੱਸਣ ਲੱਗੇ, ਦੁਬਾਰਾ ਵੀਡੀਓ ਬਣਾਉਣ ਲੱਗੇ ਆਂਗੇ। ਤੇ ਇਹ ਵਾਲੇ ਚਨੇ ਲੈਣੇ ਆ ਜੀ ਤੁਸੀਂ ਨੇ, ਗੋਲ ਚਨੇ ਆ ਇਹ। ਆ ਵੇਖੋ, ਇੱਕ ਤਾਂ ਬਰੀਕ ਹੁੰਦੇ ਦੇਸੀ ਚਨੇ, ਉਹ ਨਹੀਂ ਲੈਣੇ ਹੈਗੇ, ਕਾਲੇ ਛੋਲੇ ਦੇਸੀ ਆਹ ਵਾਲੇ ਲੈਣੇ ਹੈਗੇ। ਇਹ ਥੋੜੇ ਜਿਹੇ ਗੋਲ ਗੋਲ ਜਿਹੇ ਹੁੰਦੇ ਹੈਗੇ, ਮੋਟੇ ਵਾਲੇ, ਇਹ ਮੋਟੇ ਛੋਲੇ ਹੈਗੇ, ਤੇ ਇਹ ਲੈ ਲੈਣੇ ਆ ਜੀ ਤੁਸੀਂ। ਤੇ ਇੱਥੇ ਆਪਾਂ ਕੌਲੀ 'ਚ ਲੈ ਲੈਣਾ ਜੀ ਹਲਦੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਮਿੱਠਾ ਸੋਡਾ। ਇਹ ਵੇਖੋ, ਇਹ ਇੰਨਾ ਕੁ ਮਿੱਠਾ ਸੋਡਾ ਲੈ ਲੈਣਾ ਜੀ ਆਪਾਂ ਨੇ। ਤੇ ਦੋਨੇ ਚੀਜ਼ਾਂ ਨੂੰ ਮਿਕਸ ਕਰ ਲੈਣਾ ਜੀ ਆਪਾਂ ਨੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹ ਚ ਪਾਵਾਂਗੇ ਜੀ ਥੋੜਾ ਜਿਹਾ ਪਾਣੀ। ਵੀਡੀਓ ਦੇ ਲਾਸਟ ਤੱਕ ਜ਼ਰੂਰ ਬਣੇ ਰਹੋ ਜੀ। ਤੇ ਆਪਾਂ ਤੁਹਾਨੂੰ ਅੱਜ ਚੰਗੀ ਤਰ੍ਹਾਂ ਬਣਾ ਕੇ ਦਿਖਾਵਾਂਗੇ ਛੋਲੇ ਭੁੱਜੇ ਹੋਏ। ਅੱਜ ਆਪਾਂ ਕੜਾਈ 'ਚ ਬਣਾਵਾਂਗੇ ਜੀ, ਪਹਿਲਾਂ ਆਪਾਂ ਕੁੱਕਰ 'ਚ ਦੱਸਿਆ ਸੀਗਾ ਤੁਹਾਨੂੰ। ਤੇ ਕੁੱਕਰ 'ਚ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਵੱਧ ਘੱਟ ਸੇਕ ਦਾ, ਤੇ ਇਸ ਲਈ ਆਪਾਂ ਕੜਾਈ 'ਚ ਬਣਾ ਕੇ ਦੱਸਦੇ ਅੱਜ ਤੁਹਾਨੂੰ। ਤੇ ਇਹਨੂੰ ਆਪਾਂ ਮਟੀਰੀਅਲ ਨੂੰ ਚੰਗੀ ਤਰ੍ਹਾਂ ਘੋਲ ਲਿਆ ਜੀ ਹੁਣ। ਤੇ ਇਹਨੂੰ ਆਪਾਂ ਹੁਣ ਆਹ ਛੋਲਿਆਂ 'ਚ ਪਾ ਦੇਣਾ ਜੀ ਸਾਰਾ। ਤੁਸੀਂ ਵੀ ਇਸੇ ਤਰੀਕੇ ਨਾਲ ਹੀ ਬਣਾਉਣੇ ਹੈ ਜੀ, ਤੇ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ ਇਹ। ਤੇ ਅੱਜ ਆਪਾਂ ਦੁਬਾਰਾ ਟਰਾਈ ਕਰਦੇ ਆ ਤੇ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਆ ਨਾਲ ਨਾਲ। ਆ ਵੇਖੋ, ਸਾਰਾ ਇਹਦੇ ਵਿੱਚ ਰਲਾ ਲਿਆ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ ਜੀ। ਇਹ ਤੇ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ ਜੀ। ਤੇ ਜੋ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆਏ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਲੈਣਾ ਜੀ।
ਤਾਂ ਕਿ ਇਹ ਸਾਰੇ ਛੋਲੇ ਪਾਣੀ ਨਾਲ ਭਿੱਜ ਜਾਣ, ਹਲਦੀ ਤੇ ਮਿੱਠਾ ਸੋਡਾ ਇਹਨਾਂ ਤੇ ਚੰਗੀ ਤਰ੍ਹਾਂ ਲੱਗ ਜੇ ਤੇ ਥੋੜੇ ਜਿਹੇ ਫੁੱਲ ਜਾਣ। ਤੇ ਹੁਣ ਆਪਾਂ ਇਹਨਾਂ ਨੂੰ 10 ਮਿੰਟ ਰੱਖ ਦਾਂਗੇ ਜੀ ਇਸ ਤਰੀਕੇ ਨਾਲ ਹੀ। ਇਸੇ ਤਰੀਕੇ ਨਾਲ ਆਪਾਂ 10 ਮਿੰਟ ਇਹਨਾਂ ਨੂੰ ਰੱਖ ਦੇਣਾ ਜੀ। ਤੇ ਅੱਗੇ ਦਿਖਾਵਾਂਗੇ ਤੁਹਾਨੂੰ ਪ੍ਰੋਸੈਸ ਜੀ। ਵੀਡੀਓ ਬਣੇ ਰਹੋ ਵੀਡੀਓ ਦੇ ਨਾਲ।
ਇੱਥੇ ਜੀ ਛੋਲੇ ਭਿਉਂ ਕੇ ਰੱਖਿਆ ਨੂੰ 10 ਤੋਂ 15 ਮਿੰਟ ਹੋ ਗਏ ਸੀਗੇ ਤੇ ਆਪਾਂ ਇੱਕ ਲੋਹੇ ਦੀ ਕੜਾਹੀ ਲੈ ਲਈ ਸੀਗੀ ਇੱਥੇ, ਤੇ ਉਹਦੇ ਵਿੱਚ ਪਾ ਲਿਆ ਸੀ ਆਪਾਂ ਨੇ ਨਮਕ, ਤੇ ਆਪਾਂ ਰੇਤੇ ਤੋਂ ਬਿਨਾਂ ਭੁੰਨ ਰਹੇ ਹਾਂਗੇ ਨਮਕ ਦੇ ਵਿੱਚ। ਤੇ ਨਮਕ ਆਪਾਂ ਗਰਮ ਕਰ ਲਿਆ ਸੀਗਾ ਪੂਰਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਏ ਸੀਗੇ ਛੋਲੇ, ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾਤਾ ਸੀਗਾ ਜੀ ਇੱਕ ਚਮਚੇ ਦੀ ਸਹਾਇਤਾ ਨਾਲ। ਤੇ ਗੈਸ ਆਪਣਾ ਫੁੱਲ ਤੇ ਸੀਗਾ, ਤੇ ਇਹਨੂੰ ਚੰਗੀ ਤਰ੍ਹਾਂ ਹਿਲਾਈ ਜਾਣਾ ਜੀ ਚਮਚੇ ਨਾਲ। ਤੇ ਇੱਕ ਥਾਂ ਨਹੀਂ ਇਹਨਾਂ ਨੂੰ ਆਪਾਂ ਨੇ ਖੜਨ ਦੇਣਾ, ਮਤਲਬ ਹੱਥ ਆਪਾਂ ਚਲਾਈ ਜਾਣਾਗਾ ਚਮਚਾ ਇਹਦੇ ਵਿੱਚ ਛੋਲਿਆਂ 'ਚ, ਤੇ ਤਾਂ ਕਿ ਇਹ ਜਲਣ ਨਾ, ਨਹੀਂ ਤਾਂ ਇਹ ਮੱਚ ਜਾਣਗੇ ਜੇ ਆਪਾਂ ਇਹਨਾਂ ਨੂੰ ਚਲਾਉਣਾ ਰੋਕਤਾ ਤਾਂ। ਕੜਛੀ ਨਾਲ ਆਪਾਂ ਇਹਨਾਂ ਨੂੰ ਚਲਾਈ ਜਾਣਾ ਜੀ। ਤੇ ਬਹੁਤ ਵਧੀਆ ਬਣ ਕੇ ਇਹ ਤਿਆਰ ਹੋਏ ਸੀਗੇ ਜੀ। ਵੀਡੀਓ ਦੇ ਵਿੱਚ ਵੇਖਿਆ ਸੀਗਾ ਆਪਾਂ ਵੀ, viralvideo ਦੇ ਵਿੱਚ ਬਹੁਤ ਵਧੀਆ ਬਣ ਕੇ ਤਿਆਰ ਹੋਏ ਸੀਗੇ ਛੋਲੇ। ਤੇ ਆਪਾਂ ਪਹਿਲਾਂ ਕੁੱਕਰ ਦੇ ਵਿੱਚ ਬਣਾਏ ਸੀਗੇ, ਤੇ ਉਹ 'ਚ ਆਪਾਂ ਨੂੰ ਸੇਕ ਦਾ ਨਹੀਂ ਪਤਾ ਸੀ ਲੱਗਿਆ, ਤੇ ਸ਼ਾਇਦ ਮੈਂ ਆਖਿਆ ਕਿ ਇਹ ਸੇਕ ਦਾ ਨਾ ਪਤਾ ਲੱਗਿਆ ਹੋਵੇ ਬੰਦ ਢੱਕਣ 'ਚ ਵੀ, ਤਾਂ ਨਹੀਂ ਸੀ ਬਣੇ। ਤੇ ਇੱਥੇ ਆਪਣੇ ਛੋਲੇ ਆਹ ਬਣਨੇ ਤਿਆਰ ਹੋ ਗਏ ਸੀ ਜੀ। ਆਹ ਵੇਖੋ, ਕੋਈ ਕੋਈ ਦਾਣੇ ਫੁੱਟਣੇ ਤਿਆਰ ਹੋ ਗਏ ਸੀਗੇ। ਤੇ ਮੈਨੂੰ ਵੀ ਬਹੁਤ ਖੁਸ਼ੀ ਹੋਈ, ਖੁਸ਼ੀ ਹੋਈ ਜੀ ਬਹੁਤ ਵੀ ਛੋਲੇ ਭੁੱਜਣੇ ਸ਼ੁਰੂ ਹੋ ਗਏ ਤੇ ਕੋਈ ਕੋਈ ਦਾਣੇ ਇਹ ਫੁੱਟਣੇ ਸ਼ੁਰੂ ਹੋ ਗਏ ਸੀਗੇ ਬਣਨੇ।
ਮੈਨੂੰ
ਤੇ ਵਧੀਆ ਖੁਸ਼ਬੂ ਵੀ ਚੜ ਰਹੀ ਸੀ ਇਹਨਾਂ ਦੀ, ਤੇ ਦਾਣੇ ਫੁੱਟਣ ਦੀ ਆਵਾਜ਼ ਵੀ ਆ ਰਹੀ ਸੀਗੀ। ਤੇ ਮੈਂ ਲਗਾਤਾਰ ਕੜਛੀ ਚਲਾਉਂਦੀ ਰਹੀ ਜੀ, ਗੈਸ ਆਪਣਾ ਫੁੱਲ 'ਤੇ ਸੀਗਾ। ਤੇ ਜਦੋਂ ਦਾਣੇ ਫੁੱਟਣੇ ਸ਼ੁਰੂ ਹੋ ਗਏ ਸੀਗੇ ਤਾਂ ਮੈਂ ਗੈਸ ਘੱਟ ਤੇ ਕਰਤਾ ਸੀਗਾ ਵੀ ਇਹ ਮੱਚ ਨਾ ਜਾਣ ਤਾਂ ਕਿ। ਤੇ ਲਗਾਤਾਰ ਮੈਂ ਇਹਨਾਂ ਨੂੰ ਫੇਰ ਚਲਾਉਂਦੀ ਰਹੀ ਤੇ ਇਹ ਬਣ ਰਹੇ ਸੀਗੇ ਦਾਣੇ, ਵਧੀਆ ਫੁੱਟ ਰਹੇ ਸੀਗੇ ਤੇ ਕਾਫੀ ਦਾਣੇ ਫੁੱਟਦੇ ਰਹੇ ਜੀ। ਤੇ ਮੈਂ ਵੇਟ 'ਚ ਰਹੀ ਵੀ ਸਾਰੇ ਫੁੱਟਣਗੇ ਫੁੱਟਣਗੇ, ਇਹ ਲਗਾਤਾਰ ਚਲਾਉਂਦੀ ਰਹੀ ਮੈਂ ਕਿੰਨਾ ਟਾਈਮ। ਤੇ ਮੈਨੂੰ ਵੀ ਚਾਅ ਚੜਿਆ ਹੋਇਆ ਸੀਗਾ ਵੀ ਵਧੀਆ ਬਣ ਰਹੇ ਆ, ਚਲੋ ਵੀ ਅੱਜ ਤਾਂ ਬਣ ਹੀ ਜਾਣਗੇ ਚੰਗੀ ਤਰ੍ਹਾਂ ਇਹ। ਤੇ ਮੈਂ ਲਗਾਤਾਰ ਇਹਨਾਂ ਨੂੰ ਚਲਾਉਂਦੀ ਰਹੀ ਜੀ, ਚਲਾਉਂਦੀ ਰਹੀ। ਤੇ ਮੇਰਾ ਹੱਥ ਵੀ ਦੁਖਣ ਲੱਗ ਗਿਆ ਸੀਗਾ ਕੜਛੀ ਚਲਾਉਂਦੇ ਚਲਾਉਂਦੇ, ਤੇ ਮੇਰੀ ਕੜਾਹੀ ਵੀ ਮੱਚ ਗਈ ਸੀਗੀ ਵੇਖੋ ਵਿੱਚੋਂ ਸੇਕ ਨਾਲ। ਤੇ ਸਾਈਡਾਂ ਤੋਂ ਚਿੱਟੀ ਪਈ ਹੈ ਕੜਾਹੀ, ਤੇ ਹੇਠਾਂ ਤੋਂ ਸੇਕ ਨਾਲ ਚੰਗੀ ਤਰ੍ਹਾਂ ਇਹ ਮੱਚ ਗਈ ਜੀ ਕੜਾਹੀ।
ਤੇ ਨਮਕ ਵੀ ਭੁੱਜ ਗਿਆ ਇਹ ਚੰਗੀ ਤਰ੍ਹਾਂ। ਤੇ ਪਰ ਛੋਲੇ ਭੁੰਨ ਰਹੀ ਸੀ ਹਜੇ ਮੈਂ, ਵੇਟ 'ਚ ਸੀਗੀ ਵੀ ਸਾਰੇ ਛੋਲੇ ਭੁੱਜਣਗੇ। ਮੈਂ ਲਗਾਤਾਰ ਚਲਾਉਂਦੀ ਰਹੀ, ਕੜਛੀ ਨੂੰ ਲਗਾਤਾਰ ਚਲਾਉਂਦੀ ਰਹੀ ਜੀ। ਤੇ ਤੁਹਾਨੂੰ ਵੀ ਲਾਈਵ ਦਿਖਾ ਰਹੀ ਸੀ ਇਹ ਮੈਂ ਵੀਡੀਓ, ਵਿੱਚੋਂ ਬਿਲਕੁਲ ਸਕਿੱਪ ਨਹੀਂ ਸੀ ਕੀਤੀ ਮੈਂ, ਬਿਲਕੁਲ ਵੀ ਕੱਟ ਨਹੀਂ ਕੀਤੀ ਕਿਤੋਂ ਵੀ ਵੀਡੀਓ ਮੈਂ, ਤਾਂ ਕਿ ਤੁਹਾਨੂੰ ਵੀ ਰਿਜ਼ਲਟ ਇਹਦਾ ਪਤਾ ਲੱਗ ਸਕੇ ਵੀ ਬਣਦੇ ਆ ਜਾਂ ਨਹੀਂ ਇਹ ਕੜਾਈ ਦੇ ਵਿੱਚ ਜਾਂ ਕੁੱਕਰ ਦੇ ਵਿੱਚ। ਪਹਿਲਾਂ ਮੈਂ ਤੁਹਾਨੂੰ ਕੁੱਕਰ 'ਚ ਦਿਖਾਏ ਸੀ, ਇਸ ਵਾਰ ਕੜਾਈ 'ਚ ਦਿਖਾ ਰਹੀ ਹਾਂ ਲਾਈਵ ਹੀ ਤੁਹਾਨੂੰ। ਤੇ ਮੈਂ ਕੱਟ ਨਹੀਂ ਕਰੀ ਬਿਲਕੁਲ ਵੀ ਵੀਡੀਓ। ਤੇ ਲਗਾਤਾਰ ਮੈਨੂੰ ਚਲਾਉਂਦੀ ਨੂੰ ਹੋ ਗਏ ਸੀਗੇ 7 ਤੋਂ 8 ਮਿੰਟ ਹੋ ਗਏ ਸੀਗੇ। ਤੇ ਕੋਈ ਕੋਈ ਦਾਣਾ ਫੁੱਟ ਰਿਹਾ ਸੀ। ਚਲੋ ਮੈਨੂੰ ਵੀ ਐਂ ਸੀ ਵੀ ਸਾਰੇ ਬਣ ਕੇ ਤਿਆਰ ਹੋ ਜਾਣਗੇ ਜੀ, ਤੇ ਮੈਂ ਵੇਟ 'ਚ ਰਹੀ। ਤੇ ਇਹਨਾਂ ਦੀ ਹੁਣ ਸੜਨ ਦੀ ਖੁਸ਼ਬੂ ਆਉਣ ਲੱਗ ਗਈ ਸੀਗੀ ਜੀ, ਹੁਣ ਜਲਣ ਲੱਗ ਗਏ ਸੀ ਥੋੜ੍ਹੇ ਥੋੜ੍ਹੇ ਇਹ। ਤੇ ਫਿਰ ਮੈਂ ਇੱਥੇ ਗੈਸ ਬੰਦ ਕਰਤਾ ਸੀਗਾ। ਤੇ ਪਰ ਛੋਲਿਆਂ ਦਾ ਰਿਜ਼ਲਟ ਵੇਖੋ ਜੀ ਤੁਸੀਂ। ਤੇ ਵੀਡੀਓ ਜਿਹੜੀ ਮੈਂ ਵੇਖੀ ਸੀ ਜੀ, ਉਹਦੇ ਵਿੱਚ ਬਣ ਕੇ ਐਨ ਤਿਆਰ ਹੋ ਗਏ ਸੀਗੇ ਛੋਲੇ। ਤੇ ਸੇਮ ਪ੍ਰੋਸੈਸ ਮੈਂ ਕੀਤਾ ਸੀਗਾ। ਤੇ ਦੇਖੋ ਜੀ ਛੋਲਿਆਂ ਦਾ ਹਾਲ। ਪਹਿਲਾਂ ਮੈਂ ਵੱਧ ਲੇਤੇ ਸੀਗੇ, ਕੁੱਕਰ ਵਾਲੀ ਵੀਡੀਓ 'ਚ ਛੋਲੇ ਬਣਾਏ ਸੀ ਜਿਹੜੇ, ਉਹ ਵੱਧ ਲਿੱਤੇ ਸੀ। ਇੱਥੇ ਤਾਂ ਮੈਂ ਹਜੇ ਘੱਟ ਹੀ ਲਏ ਸੀਗੇ। ਤੇ ਦੇਖੋ ਜੀ ਹਾਲ ਇੱਧਰ ਛੋਲਿਆਂ ਦਾ, ਨਾਲੇ ਗੈਸ ਫੂਕੀ, ਨਾਲੇ ਟਾਈਮ ਵੇਸਟ ਹੋਇਆ ਮੇਰਾ। ਤੇ ਪਰ ਛੋਲੇ ਫੇਰ ਨਹੀਂ ਬਣੇ। ਤੇ ਇਹ ਦੋਨੋਂ ਤੋਂ ਮੁੱਲ ਲੈ ਕੇ ਖਾ ਲਓ ਜੀ, ਤੇ ਕਿਸੇ viralvideo ਦੇ ਮਗਰ ਨਾ ਲੱਗਿਆ ਕਰੋ। ਤੇ ਮੈਨੂੰ ਨਹੀਂ ਪਤਾ ਉਹਨਾਂ ਨੇ ਛੋਲੇ ਬਣਾਏ ਸੀ ਜਾਂ ਕਿਤੋਂ ਮੁੱਲ ਲੈ ਕੇ ਪਾ ਕੇ ਦਿਖਾਤੇ ਕੜਾਹੀ ਦੇ ਵਿੱਚ। ਤੇ ਪਰ ਆਪਾਂ ਤਾਂ ਦੋ ਵਾਰ ਟਰਾਈ ਕਰ ਲਏ ਜੀ, ਦੋਨੇ ਵਾਰ ਨਾਕਾਮਯਾਬ ਰਹੇ। ਤੇ ਰਿਜ਼ਲਟ ਤੁਹਾਡੇ ਨਾਲ ਆਪਾਂ ਬਿਲਕੁਲ ਲਾਈਵ ਦਿਖਾਇਆ ਜੀ, ਆਪਾਂ ਕੋਈ ਇਹਦੇ ਵਿੱਚ ਝੂਠ ਨਹੀਂ ਕੀਤਾ ਜੀ ਬੋਲਿਆ, ਤੇ ਕੋਈ ਝੂਠੀ ਵੀਡੀਓ ਨਹੀਂ ਦਿਖਾਈ ਤੁਹਾਨੂੰ। ਤੇ ਮੈਂ ਇਹੀ ਸੱਚ ਦਿਖਾਇਆ ਰਿਜ਼ਲਟ ਵੀ, ਦੇਖ ਲਓ ਤੁਸੀਂ ਖੁਦ viralvideo ਦੇ ਰਿਜ਼ਲਟ। ਤੇ ਮੇਰਾ ਟਾਈਮ ਵੀ ਵੇਸਟ ਹੋਇਆ, ਛੋਲੇ ਵੀ ਖਰਾਬ ਹੋ ਗਏ, ਇੱਕ ਵਾਰ ਦੀ ਸਬਜ਼ੀ ਬਣਦੀ ਇਹਨਾਂ ਨਾਲ। ਤੇ ਹੁਣ ਤੁਸੀਂ ਖੁਦ ਕਮੈਂਟ ਕਰ ਸਕਦੇ ਆ ਜੀ ਵੀਡੀਓ ਵੇਖ ਕੇ, ਤੇ ਬਾਕੀ ਤੁਸੀਂ ਖੁਦ ਸਮਝਦਾਰ ਆ ਜੀ। ਤੇ ਅੱਜ ਦੀ ਵੀਡੀਓ ਇੰਨੀ ਜੀ, ਤੇ ਬਚ ਕੇ ਰਿਹਾ ਕਰੋ ਇਹੋ ਜਿਹੀਆਂ ਵੀਡੀਓ ਤੋਂ ਜੀ।